ਦੇਖੋ ਬੇਸਿਕਲੀ ਛਾਪੇਮਾਰੀ ਆਪਾਂ ਇਹਨੂੰ ਘੱਟ ਕਹਿ ਸਕਦੇ ਹਾਂ ਅਸੀਂ ਫੂਡ ਸੇਫਟੀ ਮੈਜਰ ਦੇ ਹਿਸਾਬ ਨਾਲ ਅੱਜ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਸਾਡੇ ਵਿਜੀਲੈਂਸ ਆਫੀਸਰ ਸਾਡੇ ਚੀਫ ਡਾਇਰੈਕਟਰ ਸਾਹਿਬ ਨੇ ਜੀ ਨਗੇਸ਼ਵਰ ਆ우 ਜੀ ਔਰ ਨਵੇਂ ਸਾਡੇ ਐਸਐਸਪੀ ਸਾਹਿਬ ਆਇਨੇ ਰਾਜਪਾਲ ਜੀ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਅਸੀਂ ਅੱਜ ਫੂਡ ਸੇਫਟੀ ਆਫੀਸਰਸ ਨੂੰ ਨਾਲ ਲੈ ਕੇ ਰਾਜਪੁਰਾ ਵੇਖੇ ਦੁਕਾਨਾਂ ਚੈੱਕ ਕਰ ਰਹੇ ਹਾਂ ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੀ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਜੋ ਹੋ ਰਿਹਾ ਹੈ ਅੱਜਕੱਲ ਆਪਾਂ ਸਾਰੇ ਦੇਖ ਵੀ ਰਹੇ ਹਾਂ ਪੜ੍ਹ ਵੀ ਰਹੇ ਹਾਂ ਤੇ ਉਸ ਮੁਤਾਬਕ ਅਸੀਂ ਇਹਨਾਂ ਦੀ ਦਹੀਂ ਔਰ ਦੁੱਧ ਦੀ ਸੈਂਪਲਿੰਗ ਕਰਾਂਗੇ इवन ਪਨੀਰ ਦੀ ਤੇ ਉਹ ਸੈਂਪਲਿੰਗ ਕਰਕੇ ਅਸੀਂ ਇਹਨਾਂ ਦੀ ਲੈਬਰਾਟਰੀ ਭੇਜ ਕੇ ਦੇਖਾਂਗੇ ਵੀ ਇਸ ਚੀਜ਼ ਜੇ ਕੋਈ ਗੜਬੜ ਹੈਗੀ ਹੈ ਤਾਂ ਉਸ ਅਨੁਸਾਰ ਸੇਫਟੀ ਫੂਡ ਦੇ ਜੋ ਐਕਟ ਕਹਿੰਦਾ ਹੈ ਉਸ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਸਰ ਕਿੰਨੇ ਦੁਕਾਨਾਂ ਚੈੱਕ ਕਰ ਸਕਦਾ ਉਥੋਂ ਦੇ ਕੀ ਸੈਂਪਲ ਮਿਲ ਸਕਦੇ ਦੇਖੋ ਹੁਣ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਟਾਊਨ ਦੇ ਵਿੱਚ ਬਹਿਰੀ ਲਾਰੈਂਸਸ ਉਹਦੀ ਚੈਕਿੰਗ ਕਰਕੇ ਆਏ ਹਾਂ ਉਥੋਂ ਅਸੀਂ ਪਨੀਰ ਤੇ ਦਹੀਂ ਦੇ ਚਾਰ ਚਾਰ ਸਿੰਪਲ ਲਏ ਨੇ ਸਰ ਮੋਸਟਲੀ ਪਨੀਰ ਦਹੀਂ ਕਰ ਰਹੇ ਚੈੱਕ ਜੀ ਮੋਇਸਚਰੀ ਦੇਖੋ ਡੇਰੀ ਪ੍ਰੋਡਕਟਸ ਆ ਇਹੀ ਆਉਂਦਾ ਅੱਛਾ ਜੀ ਤੇ ਬਾਕੀ ਜਿਹੜੇ ਪੈਰਿਸ਼ੇਬਲ ਆਈਟਮਸ ਹੈਗੀਆਂ ਜਿਹੜੀਆਂ ਅਸੇਰੇ ਲਾਈਕ ਫੂਡ ਕੇਸ ਆ ਉਹਨੂੰ ਖਰਾਬ ਹੋ ਜਾਂਦੇ ਉਹਨੂੰ ਸਾਨੂੰ ਸਿੰਪਲੀ ਕਰਤਾ ਕੋਈ ਐਡ ਨਹੀਂ ਸਰ ਜਿਸ ਤਰ੍ਹਾਂ ਤਸਵੀਰਾਂ ਦੇ ਚੈਟਿੰਗ ਦੇ ਲਈ ਆਏ ਹੋ ਸਪਾਈ ਵਗੈਰਾ ਦਾ ਕਾਫੀ ਜਿਹੜਾ ਹੈ ਉਹ ਜਿਹੜਾ ਅਚੀਬ ਉਪਲਬਧ ਲੈ ਕੇ ਕੋਈ ਜਿਹੜੀਆਂ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜਿਹੜਾ ਜੋ ਚੀਜ਼ ਸਾਡੇ ਪ੍ਰਿਵਿਊ ਚ ਅਸੀਂ ਉਹੀ ਕਰਨਾ ਜੋ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਲੈਣੇ ਉਹ ਬਹੁਤ ਮਾੜੀ ਹਾਲਤ ਹੈ ਇੱਥੇ ਇਸ ਜਗ੍ਹਾ ਤੇ ਤੇ ਉਹਨਾਂ ਦੇ ਕਹਿਣ ਅਨੁਸਾਰ ਉਹ ਉਸ ਚੀਜ਼ ਦਾ ਚਲਾਨ ਵੀ ਕਰਕੇ ਜਾਣਗੇ ਸਰ ਕੋਈ ਇਨਫਿਊਚਰ ਇਸ ਤਰ੍ਹਾਂ ਦੀ ਪਲਾਨ ਹੈ ਕਿ ਲਈ ਦੂਜੀ ਵਗੈਰਾ ਹੈ ਗਿਆ ਹੋਰ ਹੈ ਗਿਆ ਸਾਡੇ ਇਥੇ ਸੰਤੈਟਿਕ ਦੁੱਧ ਬਹੁਤ ਵੱਡੇ ਪੱਧਰ ਤੇ ਬਣ ਗਏ ਰਾਜ ਦੇ ਉਹਨਾਂ ਨੂੰ ਵੀ ਟੱਕ ਚੋ ਕਰਨ ਦੀ ਕੋਈ ਹੈਗੀ ਸਕੀਮ ਜੀ ਦੇਖੋ ਹੁਣ ਸਾਡੇ ਆਏ ਤੇ ਤੁਸੀਂ ਇਹ ਦੱਸ ਰਹੇ ਹੋ ਤੁਸੀਂ ਸੈਪਰੇਟ ਚਾਹੋ ਮਰਜੀ ਸਾਡਾ ਅਸੀਂ ਸਰ ਖਬਰ ਹੀ ਲਾ ਤੁਸੀਂ ਰੱਖੋ ਨਹੀਂ ਖਬਰ ਨਹੀਂ ਖਬਰ ਨਾਲ ਪਰਫੈਕਟਿਵ ਹੁੰਦਾ ਕਿ ਤੁਸੀਂ ਸਾਡੇ ਕੋਲ ਆਓ ਸਾਨੂੰ ਸਾਰੀ ਗੱਲ ਸਮਝਾਓ ਦੇਖੋ ਕਹਿਣ ਨੂੰ ਸਾਰੇ ਕਹਿ ਦਿੰਦੇ ਆ ਲੇਕਿਨ ਸਾਡੇ ਕੋਲ ਆ ਕੇ ਪੂਰਾ ਅਸੀਂ ਆਪਾਂ ਪਲਾਨ ਕਰਕੇ ਹੀ ਚੈੱਕ ਕਰ ਸਕਦੇ ਆ ਉਹ ਵੀ ਅਸੀਂ ਮਾਨਜੋਗ ਅਫਸਰਾਂ ਦੀ ਇਜਾਜ਼ਤ ਲੈਣ ਤੋਂ ਬਾਅਦ ਕਿਉਂ ਸਾਡੇ ਪ੍ਰੂਵਿਊ ਦੇ ਵਿੱਚ ਆਉਂਦਾ ਵਿਜਨਸ ਸਾਡੀ ਬੇਨਤੀ ਇਹ ਜਦੋਂ ਅਸੀਂ ਤੁਹਾਨੂੰ ਦੱਸਦੇ ਤੁਸੀਂ ਉਹਨਾਂ ਨੇ ਇੰਨੇ ਗੱਲ ਠੀਕ ਹੋ ਜਾਂਦੀ ਐ ਮੁੜ ਕੇ ਫਿਰ ਸੱਜੇ ਜਿਵੇਂ ਅੱਜ ਹੀ ਸੱਜੇ ਖੱਬੇ ਹੋ ਗਏ ਐਸਾ ਉਧਰ ਜਿਵੇਂ ਖੱਬੇ ਕਹਿੰਦੇ। ਦੇਖੋ ਜਿਹੜੀ ਦੁੱਧ ਦੀ ਗੱਲ ਕਰ ਰਹੇ ਹੋ ਹਾਂ ਸਰ ਇਹ ਹੋ ਨਹੀਂ ਸਕਦਾ ਵੀ ਸੱਜੇ ਖੱਬੇ ਹੋ ਜਾਣ ਕਿਉਂਕਿ ਦੁੱਧ ਤਾਂ ਰੋਜ਼ ਹੀ ਆਉਣਾ ਮਾਰਕੀਟ ਸ। ਨਾ ਇਹ ਹੋ ਸਕਦਾ ਕਿ ਜੇ ਉਹ ਸਿੰਥੈਟਿਕ ਪਾਉਂਦੇ ਆ ਤਾਂ ਅਗਲੀ ਵਾਰ ओरिजिनल ਲੈ ਆਉਣਗੇ। ਇਹ ਤਾਂ ਹੁਣ ਦੇਖੋ ਤੁਹਾਨੂੰ ਪਤਾ ਹੀ ਐ। ਸਰ ਹੋਟਲ ਆਈਟਮ ਦੀ ਵੀ ਹੋਟਲ ਦਾ ਕੰਦ ਮਿਲਦਾ ਹੈ। ਉਹਦਾ ਵੀ ਕੋਈ ਹੈਗਾ ਸਿਸਟਮ ਜਿਹੜੀ ਤੁਹਾਡੀ ਹੁਣ ਇਹ ਗੱਲਾਂ ਹੈਗੀਆਂ ਫਾਸਟ ਫੂਡ ਜਾਂ ਦੁੱਧ ਬਾਰੇ ਇਹਦੇ ਬਾਰੇ ਅਸੀਂ ਆਪਦੇ ਲੈਵਲ ਤੇ ਨਾ ਜਿਹੜਾ ਫੂਡ ਡਿਪ ਇਹ ਹੈਲਥ ਡਿਪਾਰਟਮੈਂਟ ਹੈ ਉਹਨਾਂ ਨੂੰ ਅਸੀਂ ਆਪਣੀ ਰਿਪੋਰਟ ਨਾਲ ਅਖੇ ਭੇਜਾਂਗੇ ਇਹ ਹੋਟਲ ਤੇ ਰੈਸਟੋਰੈਂਟ ਜਿਹੜੇ ਹੈਗੇ ਇੱਥੇ ਪਨੀਰ ਵੀ ਹੁੰਦਾ ਦੁੱਧ ਵੀ ਹੁੰਦਾ ਸਾਰਾ ਕੁਝ ਦਾ ਬਾਕੀ ਚੀਜ਼ਾਂ ਵੀ ਹੁੰਦੀਆਂ ਕਾਇਰੀ ਸ਼ੇਵਤ ਤੁਸੀਂ ਟਮਾਟਰ ਦੀ ਹਾਲਤ ਦੇਖਦੇ ਨਾ ਕਦੇ ਇਸ ਵੇਰੇ ਆ ਕੇ ਕਿਹੋ ਜਿਹਾ ਹੁੰਦੀ ਆ ਕਿਆ ਉਹ ਵੀ ਤੁਹਾਡੇ ਪ੍ਰੂਵੂ ਚ ਹੈ ਉਹ ਸਾਡੇ ਪ੍ਰੂਵੂ ਦੇ ਵਿੱਚ ਉਦੋਂ ਹੈ ਜਦੋਂ ਸਾਡੇ ਨਾਲ ਇਹ ਹੈਲਥ ਡਿਪਾਰਟਮੈਂਟ ਦੇ ਅਫੀਸ਼ੀਅਲਸ ਕੰਪਨੀ ਕਰਨਗੇ ਉਦੋਂ ਸਾਡੇ ਪ੍ਰੂਵੂ ਚ ਨਹੀਂ ਸਰ ਸੈਂਪਲ ਅਗਰ ਫੇਲ ਹੋ ਜਾਂਦਾ ਕੀ ਕਰੋਂਗੇ ਸਰ ਉਹ ਜੋ ਐਕਟ ਕਹਿ ਰਿਹਾ ਜੀ ਫੂਡ ਸੇਫਟੀ ਐਕਟ ਹੈਗਾ 2006 ਦਾ ਉਸ ਮੁਤਾਬਕ ਉਹਦੇ ਜੁਰ ਕੁੱਝ ਬਲੈਕਲਿਸਟ ਵੀ ਆ ਜੋ ਵੀ ਉਹਨਾਂ ਦਾ ਐਕਟ ਕਹਿੰਦਾ ਉਸ ਮੁਤਾਬਕ ਕਾਰਵਾਈ ਹੋਵੇ ਸਰ ਸਮੂਹ ਹਲਵਾਈਆਂ ਨੂੰ ਤੁਹਾਡੇ ਵੱਲੋਂ ਕੀ ਆਦੇਸ਼ ਜਾਰੀ ਕੀਤਾ ਜਾਊਗਾ ਦੇਖੋ ਹਲਵਾਈਆਂ ਨੂੰ ਨਹੀਂ ਆਪਾਂ ਸਾਰਿਆਂ ਨੂੰ ਹੀ ਆਦੇਸ਼ ਹੈ ਆਦੇਸ਼ ਵੀ ਨਹੀਂ ਕਹਿ ਸਕਦੇ ਇੱਕ ਰਿਕਵੈਸਟ ਹੈ ਹਾਂ ਜੀ ਸਰ ਦੇਖੋ ਆਪਣੇ ਬੱਚੇ ਵੀ ਆ ਉਹਨਾਂ ਦੇ ਵੀ ਆ ਜੋ ਚੀਜ਼ ਅਸੀਂ ਆਪ ਗੰਦਾ ਗੰਦਮੰਦ ਲੋਕਾਂ ਨੂੰ ਖਵਾ ਰਹੇ ਹਾਂ ਉਹੀ ਸਾਡੇ ਬੱਚੇ ਖਾ ਰਹੇ ਆ ਸਾਰੇ ਸਿਹਤ ਨਾਲ ਖਲਵਾ ਹੋਦਾ ਹੈ ਸਿੱਕਤ ਇਹ ਮਤਲਬ ਇੱਕ ਰਿਕਵੈਸਟ ਹੈ ਕਿ ਥੋੜਾ ਕਮਾ ਲਓ ਲੇਕਿਨ ਵਧੀਆ ਚੀਜ਼ ਦਿੱਤੀ ਜਾਵੇ ਠੀਕ ਹੈ ਠੀਕ ਹੈ